ਹੁਣ ਤਾਂ ਦੁੱਧ ਪੀ ਕੇ ਹਟੇ ਹੋ। ਇਹ 'ਚ ਵੀ ਦੁੱਧ ਹੁੰਦਾ? ਮੈਨੂੰ ਤਾਂ ਪਤਾ ਹੀ ਨਹੀਂ ਸੀ। ਫਿਰ ਮੈਂ ਰਹਿਣ ਦਿਆ ਕਰੋ ਦੇਣ ਨੂੰ, ਇਹੀ ਪੀ ਲਿਆ ਕਰੋ। ਹੈ ਦੱਸਿਓ, ਗੁੱਡ ਮਾਰਨਿੰਗ ਕਹਿ ਦੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹਾਈ ਗਾਇਸ, ਸਤਿ ਸ਼੍ਰੀ ਅਕਾਲ ਕਹਿ ਦੋ। ਸਤਿ ਸ਼੍ਰੀ ਅਕਾਲ। ਕਿ ਮੈਂ ਤਾਂ ਦੁੱਧ ਪੀਣ ਚ ਬਿਜ਼ੀ ਆ ਕਿ ਮੈਂ ਮੈਨੂੰ ਪਤਾ ਨਹੀਂ, ਮੈਂ ਨਹੀਂ ਗੁੱਡ ਮਾਰਨਿੰਗ ਕਹਿ ਸਕਦਾ ਹੈਗਾ, ਨਾ ਮੈਂ ਸਤਿ ਸ਼੍ਰੀ ਅਕਾਲ ਕਹਿ ਸਕਦਾ। ਹੈਲੋ ਕਹਿ ਹਾਂ, ਹੱਥ ਨਾਲ ਬਸ ਹੈਲੋ ਕਹਿ ਦੋ। ਹਾਏ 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 ਹਾਏ। ਇਹ ਬਾਹਰ ਕੱਢ ਲਓ। ਹਾਂ, ਗੰਦਾ ਬੱਚਾ। ਸਵੇਰੇ ਸਵੇਰੇ ਖਿਡੌਣੇ ਲੈ ਲਓ, ਚਾਬੀਆਂ ਲੈ ਲਓ, ਜੇ ਦੰਦਾਂ ਨੂੰ ਕੁਛ ਹੁੰਦਾ।
ਸਾਰਾ ਗਿੱਲਾ ਕਰਕੇ ਤਾਂ
ਇਹੀ ਖਾਣਾ ਹੀ ਆ, ਸਵੇਰੇ ਸਵੇਰੇ ਗਾਲਾਂ ਖਾ ਲਓ। ਹਾਂ, ਲੋਕਾਂ ਨੇ ਕਹਿਣਾ ਦੁੱਧ ਨਹੀਂ ਦਿੰਦੇ ਹੈਗੇ ਕਾਕੇ ਨੂੰ। ਹੈ
ਬਾਬੇ ਕੋ ਜਾਣਾ ਹੁਣ ਭੱਜ ਕੇ।
ਹਾਂਜੀ, ਮੈਂ ਨੀ ਚੱਕਣਾ ਨਾ, ਮੈਂ ਨੀ ਚੱਕਣਾ। ਤੂੰ ਸੁਣਦੇ ਹੀ ਨਹੀਂ ਹੈਗੇ, ਲਿਸਨ ਹੀ ਨਹੀਂ ਕਰਦੇ ਮੰਮਾ ਨੂੰ।
ਚੱਪਲਾਂ ਕਿੱਥੇ ਨੇ ਮੇਰੀਆਂ? ਚੱਪਲਾਂ ਕਿੱਥੇ ਲੁਕਾਈਆਂ ਮੇਰੀਆਂ ਚੱਪਲ?
ਦੱਸ ਦੋ ਨਾਨੀ, ਚੱਪਲਾਂ ਕਿੱਥੇ ਨੇ?
ਚੱਪਲਾਂ ਕਿੱਥੇ ਮੇਰੀਆਂ?
ਕਿ- ਕਿੱਥੇ ਨੇ ਚੱਪਲਾਂ?
ਚੱਪਲਾਂ ਕਿੱਥੇ ਮੇਰੀਆਂ?
ਹਾਂ ਠੀਕ ਹੈ, ਮੈਂ ਲੋਤੀਆਂ ਲੋਤੀਆਂ ਕਿ ਕਿਉਂ ਨਹੀਂ ਮਿਲਣੀਆਂ? ਹਾਏ।
ਆ ਆ
ਉਹ ਨਹੀਂ ਮਿਲਣੀਆਂ, ਮਿਲਣੀਆਂ, ਮਿਲਣੀਆਂ।
ਆ ਲੱਭ ਰਹੀ ਆ, ਲੱਭ ਰਹੀ ਆ।
ਉਹ ਨਹੀਂ ਮਿਲਣੀਆਂ, ਮਿਲਣੀਆਂ।
ਇੱਥੇ ਕਿ ਜੇ ਇਹਨੂੰ ਆਹ ਲੱਗਿਆ ਉੱਪੜਦਾ ਜਾ, ਇਹਨੇ ਪਿੱਛੇ ਮੁੜ ਕੇ ਦੇਖਿਆ ਵੀ ਆਹ ਕੀ ਹੈ। ਆਹ ਨਾਟਕ ਨਾਟਕ। ਬਾਹਰ ਚੱਲਿਆ,
ਜਾਓ ਬਾਹਰ ਭੱਜ, ਜਾਓ ਬਾਹਰ ਜਾਓ।
ਚੱਲਿਆ ਹੁਣ। ਹਾਂ, ਮੈਂ ਨੀ ਜਾਣਾ,
ਠੰਡ ਆ, ਕੋਟ ਪਾ ਪੋ ਕੇ ਫਿਰ ਜਾਣਾ।
ਮੈਂ ਨੀ ਜਾਣਾ, ਮੈਂ ਨੀ ਜਾਣਾ।
ਠੰਡ ਆ ਬਾਹਰ ਪੁੱਤ। ਘੂਰਦਾ ਘੂਰਦਾ ਵੀ ਮੈਨੂੰ ਬਾਹਰ ਲੈ ਕੇ ਚੱਲ, ਫੇਰ ਪਿੱਛੇ ਨੂੰ ਮੁੜ ਗਈ। ਹਾਂ, ਨਾਨੀ ਗਈ। ਓ ਨਾਨੀ ਕਹਿੰਦੀ ਮੈਂ ਨਹੀਂ ਪੁੱਤ ਨੂੰ ਲੈ ਕੇ ਜਾਣਾ। ਨਾ ਨਾ, ਕਹਿੰਦੀ ਪੁੱਤ ਲਿਸਨ ਨਹੀਂ ਕਰਦਾ ਮੈਨੂੰ, ਸੁਣਦਾ ਨਹੀਂ। ਜੇ ਮੈਂ ਹਾਕ ਮਾਰਦੀ ਹਾਂ ਤਾਂ ਆਉਂਦਾ ਨਹੀਂ ਮੇਰੇ ਕੋਲ ਪੁੱਤ ਇਹ। ਹੂੰ ਹਾਂਜੀ, ਇਹ ਸੋਹਣਾ ਪੁੱਤ ਕਿਉਂ ਤੇ ਨਹੀਂ ਲਿਸਨ ਕਰਦਾ?
ਆ ਆ ਓਏ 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 ਓਏ।
ਧਿਆਨ ਨਾਲ। ਹੋ ਗਈ, ਛੱਡ ਕੇ ਗਈ ਨਾਨੀ। ਹਮ। ਹਾਂ ਜੀ, ਡੋ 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 ਗਈ ਨਾਨੀ। ਭੱਜ ਲੋ, ਭੱਜ ਲੋ, ਭੱਜ ਲੋ, ਭੱਜੋ, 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 ਨਾਨੀ ਕੋ ਭੱਜੋ, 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 ਭੱਜੋ। ਦੇਖਿਆ ਤੇ ਮੈਂ ਕਈ ਵਾਰੀ ਰੋਕਦਾ ਨਾ ਵੀ ਇੱਥੇ ਨਹੀਂ ਜਾਣਾ ਹੈਗਾ। I hope ਨਾ ਜਾਵੇ, ਨਹੀਂ ਤਾਂ ਪੰਗੇ ਉੱਥੇ ਲੈਂਦੇ ਨੇ ਜਾ ਕੇ ਜਿੱਥੇ ਨਹੀਂ। ਫਰਿੱਜ ਦੇ ਥੱਲੇ ਇਨਕੁਆਰੀ ਕਰਦਾ ਹੁਣ ਥੱਲੇ ਸਿਰ ਮਰਾ ਲਿਆ। ਸਿਰ ਭੱਜੂ ਪੁੱਤ ਨਾ, ਫਿਰ ਰੋਈ ਰੋਈ ਕਰੋਂਗੀ। ਲੈ ਲਾ, ਫੇਰ ਲੱਗ ਗਿਆ। ਖੜ ਜੋ, ਖੜ, ਖਾਜੋ, ਖਾਜੋ। ਇਹ ਦੰਦੀ ਵੱਢਦਾ ਆ ਇਹ। ਮੈਂ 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 ਮੈਂ।